ਮੈਂ ਤੁਹਾਡਾ ਆਪਣਾ ਤਵਨਿੰਦਰ ਪਨੇਸਰ। ਕੱਲ੍ਹ ਕਈ ਜਗ੍ਹਾ ਦੇ ਉੱਤੇ ਬਾਰਿਸ਼ ਪੈਣ ਦੇ ਨਾਲ ਮੌਸਮ ਤਾਂ ਕੂਲ ਹੋ ਗਿਆ, ਪਰ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਪਾਣੀ। ਪਾਣੀ ਦੀ ਸਾਂਭ ਸੰਭਾਲ ਵਾਸਤੇ ਚਾਹੇ ਅਨੇਕਾਂ ਯਤਨ ਕੀਤੇ ਜਾ ਰਹੇ ਨੇ, ਪਰ ਅਸੀਂ ਪਾਣੀ ਨੂੰ ਫੇਰ ਵੀ ਸੰਭਾਲ ਨਹੀਂ ਪਾ ਰਹੇ ਹੈਗੇ। ਕਿਉਂ? ਕਿੱਥੇ ਕਮੀਆਂ ਨੇ ਕਿ ਅਸੀਂ ਪਾਣੀ ਨੂੰ ਸੰਭਾਲ ਨਹੀਂ ਪਾ ਰਹੇ? ਅੱਜ ਮੈਂ ਸਵੇਰ ਤੋਂ ਇਹੀ ਨੋਟਿਸ ਕਰ ਰਿਹਾ ਸੀਗਾ, ਕਈ ਜਗ੍ਹਾ ਦੇ ਉੱਤੇ ਗਏ, ਉੱਥੇ ਟੂਟੀਆਂ ਉੱਦਾਂ ਹੀ ਚੱਲੀ ਜਾਂਦੀਆਂ ਨੇ। ਕਈ ਏਰੀਆ ਦੇ ਵਿੱਚੋਂ ਜਦੋਂ ਗੱਡੀ ਨਿਕਲੀ ਤਾਂ ਦੇਖਿਆ ਕੋਠੀਆਂ ਦੇ ਉੱਤੇ ਟੈਂਕੀਆਂ, ਪਾਣੀ ਧੜਲ ਧੜਲ ਚੋਂਦਾ ਪਿਆ। ਉਹਨਾਂ ਨੂੰ ਪਤਾ ਹੀ ਨਹੀਂਗਾ ਵੀ ਸਾਡੀ ਪਾਣੀ ਵਾਲੀ ਟੈਂਕੀ ਹੈ ਜਿਹੜੀ ਉਹ ਭਰ ਗਈ ਹੈ। ਉਹਦੇ ਨਾਲ ਕੀ ਹੈ, ਇੱਕ ਤਾਂ ਲਾਈਟ ਦੀ ਦੁਰਵਰਤੋਂ। ਜੇ ਸਾਨੂੰ ਸਰਕਾਰ ਨੇ 600 ਯੂਨਿਟ ਫ੍ਰੀ ਦੇ ਦਿੱਤੀ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਬੇਪਰਵਾਹ ਹੋ ਕੇ ਆਪਣੀਆਂ ਮੋਟਰਾਂ ਦੇ ਸੁੱਚ ਦੱਬ ਦਈਏ ਤੇ ਬੰਦ ਕਰਨੇ ਭੁੱਲ ਜਾਈਏ। ਚਲੋ ਮੁੱਦੇ ਤੇ ਆਉਂਦੇ ਆਂ, ਪਾਣੀ ਦੇ ਮੁੱਦੇ ਦੇ ਉੱਤੇ। ਜੇ ਇੱਕ ਦਿਨ ਵਾਸਤੇ petrol ਪੰਪ ਬੰਦ ਹੋ ਜਾਂਦੇ ਨੇ ਨਾ, ਸਰਕਾਰ ਐਲਾਨ ਕਰ ਦਿੰਦੀ ਹੈ ਵੀ ਕੱਲ੍ਹ ਨੂੰ petrol ਨਹੀਂ ਮਿਲਣਾ ਹੈਗਾ, ਤਾਂ ਆਪਾਂ ਨੂੰ ਹਫੜਾ ਤਫੜੀ ਪੈ ਜਾਂਦੀ ਹੈ। ਆਪਾਂ ਜੇ ਜੇਬ ਦੇ ਵਿੱਚ ਪੈਸੇ ਨਹੀਂ ਵੀ ਹੁੰਦੇ, ਆਪਾਂ ਇੱਧਰੋਂ ਉੱਧਰੋਂ ਕਰਕੇ ਪਹਿਲੇ ਆਪਣੇ ਮੋਟਰਸਾਈਕਲ, ਕਾਰ ਦੀ ਟੈਂਕੀ ਫੁੱਲ ਕਰਾਉਂਦੇ ਆਂ ਵੀ ਕੱਲ੍ਹ ਨੂੰ ਤੇਲ ਨਹੀਂ ਮਿਲਣਾ ਹੈਗਾ, petrol ਨਹੀਂ ਮਿਲਣਾ ਹੈਗਾ, diesel ਨਹੀਂ ਮਿਲਣਾ ਹੈਗਾ, ਤੇ ਅਸੀਂ ਕਿੱਧਰ ਨੂੰ ਜਾਵਾਂਗੇ? ਜਰਾ ਸੋਚ ਕੇ ਦੇਖਿਓ, ਜੇ ਕਿਤੇ ਪਾਣੀ ਨਾ ਮਿਲਿਆ ਸਾਨੂੰ ਕਿਸੇ ਦਿਨ, ਫੇਰ ਅਸੀਂ ਕਿੱਧਰ ਨੂੰ ਜਾਵਾਂਗੇ? ਵਿਚਾਰ ਜ਼ਰੂਰ ਕਰਿਓ, ਪਾਣੀ ਨੂੰ ਸੰਭਾਲਣ ਦੀ ਜ਼ਰੂਰਤ ਹੈ। ਕੱਲ੍ਹ ਮੈਂ ਕਿਸੇ ਮਿੱਤਰ ਕੋਲੇ ਗਿਆ, ਉਹਨਾਂ ਦਾ ਜਿਹੜਾ ਟੁੱਲੂ ਪੰਪ ਹੈ, ਸਮਰਸੀਬਲ ਪੰਪ ਹੈ, ਉਹ ਪਾਣੀ ਨਹੀਂ ਸੀ ਚੱਕਦਾ ਪਿਆ। ਜਦੋਂ ਸਮਰਸੀਬਲ ਵਾਲਾ ਬੁਲਾਇਆ, ਉਹ ਕਹਿੰਦਾ ਜੀ ਤੁਹਾਡੇ ਜਿਹੜੇ ਪਾਈਪ ਪਾਇਆ ਹੋਇਆ ਨਾ, ਉਹ ਪਾਈਪ ਦੀ ਪਰਤ ਤੱਕ ਪਾਣੀ ਨਹੀਂ ਆ ਰਿਹਾ ਹੈਗਾ। ਇਹ ਘੱਟੋ ਘੱਟ 12-15 ਫੁੱਟ ਪਾਈਪ ਹੋਰ ਪਾਉਣਾ ਪੈਣਾ, ਫੇਰ ਪਾਣੀ ਚੱਕੂਗਾ ਤੁਹਾਡਾ ਸਮਰਸੀਬਲ। ਜੇ ਅਸੀਂ ਇਸੇ ਤਰ੍ਹਾਂ ਪਾਣੀ ਵੇਸਟ ਕਰਦੇ ਰਹੇ ਤਾਂ 12-15 ਫੁੱਟ ਤਾਂ ਕੀ, ਸਾਨੂੰ ਕਈ ਸੌ ਫੁੱਟ ਥੱਲੇ ਜਾਣਾ ਪੈਣਾ। ਤੇ ਜੇ ਪਾਣੀ ਖਤਮ ਹੋ ਗਿਆ, ਫੇਰ ਅਸੀਂ ਸੋਚ ਹੀ ਸਕਦੇ ਹਾਂ ਕੀ ਹਾਲਾਤ ਹੋਣਗੇ। ਕਮੈਂਟਾਂ ਦੇ ਵਿੱਚ ਆਪਣਾ ਸੁਝਾਅ ਜ਼ਰੂਰ ਦੱਸਿਓ ਵੀ ਜੇ petrol ਦੇ, diesel ਦੇ ਬੰਦ ਹੋਣ ਕਾਰਨ ਸਾਨੂੰ ਹਾਹਾਕਾਰ ਪੈ ਸਕਦੀ ਹੈ, ਤਾਂ ਜਿਸ ਦਿਨ ਪਾਣੀ ਬਾਰੇ ਇਹ ਐਲਾਨ ਹੋ ਗਿਆ ਵੀ ਪਾਣੀ ਧਰਤੀ ਦੇ ਵਿੱਚੋਂ ਖਤਮ ਹੁੰਦਾ ਜਾ ਰਿਹਾ ਹੈ, ਇਹ ਤੁਹਾਡੇ ਟੁੱਲੂ ਪੰਪਾਂ ਨੇ ਪਾਣੀ ਨਹੀਂ ਚੱਕਣਾ ਹੁਣ ਜਿੱਥੇ ਤੱਕ ਪਰਤ ਰਹਿ ਗਈ ਹੈ, ਤਾਂ ਤੁਹਾਡਾ ਕੀ ਹਾਲ ਹੋਵੇਗਾ?